ਤਸ਼ਰੀ ਮੁਕਸਰ ਸਹਾਪਾਲਸ ਦੇ ਵੱਲੋਂ ਜਿਹੜਾ ਸ਼੍ਰੀ ਮੁਕਸਰ ਸਾਹਿਬ ਦੇ ਵਿੱਚ ਸ਼ਰਾਰਤੀ ਅਨਸਰਾਂ ਉੱਤੇ ਨਕੇਲ ਕਸੀ ਜਾ ਰਹੀ ਹੈ ਜਿ세 ਚੱਲਦੇ ਆ ਥਾਣਾ ਸਦਰ ਸ਼੍ਰੀ ਮੁਕਸਰ ਸਾਹਿਬ ਦੇ ਵੱਲੋਂ ਪਿਛਲੇ ਦਿਨ ਹੋਈ ਲੁੱਟਖੋਹ ਦੇ ਕੇਸ ਨੂੰ ਸੁਲਝਾਉਂਦੇ ਆ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇਹ ਮਾਮਲਾ ਹੈ ਜਿਹੜਾ ਕੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਾੜੇ ਵਿਅਕਤੀਆਂ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਜਿਹੜੀ ਮਹਿੰਮ ਕੀਤੀ ਹੈਗੀ ਉਸ ਦੇ ਦੌਰਾਨ ਸਾਡੇ ਐਸਐਸਪੀ ਸਾਹਿਬ ਜਿਹੜੀ ਮੁਕਸਰ ਸਾਹਿਬ ਵੱਲੋਂ ਜਿਹੜੀ ਸਾਡੀ ਸਬ디ਨ ਮੁਕਸਰ ਦੇ ਐਸਐਚਓ ਸਦਰ ਮੁਕਸਰ ਚੌਕੀਆਂ ਚਾਰ ਦੁਹੇ ਵਾਲਿਆਂ ਨੂੰ ਇੱਕ ਬੁਧੀਆਂ ਕਾਮਯਾਬੀ ਕੀਤੀ ਹੈਗੀ ਕੁਝ ਦਿਨ ਪਹਿਲਾਂ ਰਾਤ ਨੂੰ ਜਿਹੜੇ ਮੂਵੀਆਂ ਵਗੈਰਾ ਤੇ ਵੀਡੀਓ ਵਗੈਰਾ ਬਣਾਉਂਦੇ ਰੋਹਿਤ ਉਹਦਾ ਨਾਮ ਆ ਉਹ ਆਪਣਾ ਕੰਮ ਕਰਕੇ ਵਾਪਸ ਆ ਰਿਹਾ ਸੀਗਾ ਉਹਨੂੰ ਮਹਾਰਾਜ ਵਾਲੇ ਦੇ ਇਲਾਕੇ ਆ ਕੇ ਕੁਝ ਨਾਮ ਨੂੰ ਵਿਅਕਤੀਆਂ ਨੇ ਕਾਪਾ ਖੰਡੇ ਦਿਖਾ ਕੇ ਉਹਨਾਂ ਤੋਂ ਮੋਬਾਈਲ ਫੋਨ ਤੋਂ ਪੈਸੇ ਖੋਲੇ ਸੀ ਉਸ ਵਾਰ ਦੇ ਵਿੱਚ ਜਿਹੜੀ ਹੈਗੀ ਆ ਐਫ ਆਰ ਦਰਜ ਕੀਤੀ ਗਈ ਸਦਰ ਮੁਕਸਰ ਵਿੱਚ ਤਫਤੀਸ਼ ਦੇ ਦੌਰਾਨ ਜਦੋਂ ਉਹਨਾਂ ਦੇ ਨਾਕਾਬੰਦੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹਿਫਤਰੀ ਦੌਰਾਨ ਜਿਹੜਾ ਹੈਗਾ ਸਾਨੂੰ ਉਹਨਾਂ ਕੋਲ ਮੋਬਾਈਲ ਫੋਨ ਜਿਹੜੇ ਤੇ ਤਰਾਰ ਹਥਿਆਰ ਖੰਡਾ ਇਹ ਜਿਹੜੀ ਚੋਰੀ ਕੀਤਾ ਇੱਕ ਮੋਟਰਸਾਈਕਲ ਬਰਾਮਦ ਹੋ ਚੁੱਕਿਆ ਵਾ ਜਿਹੜੇ ਹੈਗੇ ਹੈ ਦੋਸ਼ੀ ਹੈਗੇ ਇੱਕ ਹੈਗਾ ਗੁਰਦਾਸਪੁਰ ਦਾ ਰਣਜੀਤ ਇੱਕ ਹੈਗਾ ਅੰਮ੍ਰਿਤਸਰ ਦਾ ਕਾਸ਼ਪੀਰ ਜਿਹੜਾ ਕਾਸ਼ਪੀਰ ਅੰਮ੍ਰਿਤਸਰ ਦਾ ਹੈਗਾ ਇਹ ਜਦੋਂ ਇਹਨੂੰ ਇਹਦੀ ਨਾਕੇ ਤੇ ਪਛਾਣ ਹੋ ਗਈ ਸੀ ਜਦੋਂ ਇਹ ਮੋਟਰਸਾਈਕਲ ਭਜਾਇਆ ਤੇ ਜਦੋਂ ਇਹ ਮੋਟਰਸਾਈਕਲ ਭਜਾਉਣ ਦੌਰਾਨ ਡਿੱਗ ਗਿਆ ਤੇ ਇਹਦੇ ਸੱਟਾਂ ਲੱਗੀਆਂ ਹਸਪੀਟਲ ਦਾਖਲ ਆ ਇਹਦੀ ਇਹਦੀ ਅਜੇ ਇਨਵੈਸਟੀਗੇਸ਼ਨ ਜਰੀਆ ਉਹ ਕਰਨ ਵਾਲੀ ਹੈਗੀ ਆ ਜਦੋਂ ਡਾਕਟਰ ਸਾਹ ਤੋਂ ਫਿੱਟ ਲੱਸਨਗੇ ਫਿਰ ਅਸੀਂ ਅੱਗੇ ਇਹਦੀ ਜਿਹੜੀ ਹੈ ਇਹ ਉਹ ਤਾਂ ਕਿਵੇਂ ਆ ਗਏ ਹੰਪਸਰ ਭਾਜੀ ਇੱਕ ਇੱਕ ਕ੍ਰਾਈਮ ਕਰਨ ਵਾਸਤੇ ਇਹ ਜਿਹੜਾ ਇਹਨਾਂ ਨੇ ਤ੍ਰਤੀਸਤਾਨ ਦੱਸਿਆ ਵਾ ਕਿ ਅੰਮ੍ਰਿਤਸਰ ਗੁਰਦਾਸਪੁਰ ਤੋਂ ਪਹਿਲਾਂ ਹੀ ਅੰਮ੍ਰਿਤਸਰ ਇਕੱਠੇ ਹੋਏ ਅੰਮ੍ਰਿਤਸਰ ਇਕੱਠੇ ਹੋ ਕੇ ਉੱਥੋਂ ਇਹਨਾਂ ਨੇ ਕਿਹਾ ਵੀ ਆਪਣੇ ਏਰੀਆ ਤੋਂ ਦੂਰ ਜਾ ਕੇ ਕਿਤੇ ਕੋਈ ਵਾਰਦਾਤ ਕਰਦੇ ਉੱਥੋਂ ਚਲਦੇ ਹੋਏ ਇਧਰ ਮੁਕਸ ਸਾਈਡ ਆ ਗਏ ਤੇ ਪਹਿਲਾਂ ਡਰਾਈਵਿੰਗ ਵਗੈਰਾ ਦਾ ਕੰਮ ਕਰਦੇ ਰਹੇ ਇਹਨਾਂ ਕੋਈ ਇਹ ਮਕਦਮਾ ਦਾ ਅਰਜ਼ ਹੈਗਾ ਜੀ ਜਿਹੜਾ ਆਕਾਸ਼ਪੀਰ ਹੈਗਾ ਜਿਹਦੇ ਜਿਹਦਾ ਟੱਲ ਗਈ ਆ ਡਿੱਗਣ ਦੇ ਨਾਲ ਮੋਟਰਸਾਈਕਲ ਤੋਂ ਦਿੱਤਾ ਟੁੱਟਿਆ ਹੈਗਾ ਉਹਦੇ ਦੇ ਤਿੰਨ ਮੁਕਦਮੇ ਦਰਜ ਆ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜਾ ਰਣਜੀਤ ਹੈਗਾ ਗੁਰਦਾਸਪੁਰ ਦਾ ਇਹਦੇ ਤੇ ਪਹਿਲਾ ਹੀ ਮੁਕਦਮਾ ਹੈ। ਪਹਿਲੇ ਦੋ ਜਣੇ ਕਾਲਰ ਲੋਕ ਇਹ ਜਿਹੜੀ ਹੁਣ ਐਕਚੁਅਲੀ ਸਾਡੀ ਅਸੀਂ ਰਮਾਨ ਲਿਆ ਹੈਗਾ ਤਿੰਨ ਦਿਨ ਦਾ ਅਸੀਂ ਕਿ ਤਫਤੀਸ਼ ਚੱਲ ਰਹੀ ਆ ਤੇ ਲੱਗ ਰਿਹਾ ਸਾਨੂੰ ਹੋਰ ਬੰਦੇ ਵੀ ਹੈਗੇ ਆ ਜਿਉਂ-ਜਿਵੇਂ ਅੱਗੇ ਅੱਗੇ ਤਫਤੀਸ਼ ਚਾਊਗਾ ਫਿਰ ਤੁਹਾਨੂੰ ਦੱਸਦਾ। ਸੋਕਤ ਕੋਈ ਹੋਰ ਬੰਦਾ ਸੀਗਾ ਜੀ ਕੋਈ ਨਾਲ ਕੋਈ ਜੁੜਿਆ ਹੋਇਆ ਹੈ। ਇਹਦੇ ਸ਼ੈਟਰ ਬਗੜ ਦਿੱਤੋ ਆ ਬੇਨ ਜੀ ਹਾਂਜੀ ਉਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹੜੇ ਹੈਗੇ ਕੋਈ ਲੋਕਲ ਬੰਦੇ ਨਾਲ ਜਿਹੜੇ ਦੋ ਬੰਦੇ ਆ ਇਹ ਤਾਂ ਗੁਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਹੀ ਹੈਗੇ ਬਾਕੀ ਤਫ਼ਤੀਸ਼ ਜਾਰੀ ਹੈ। ਸ਼ਾਮ ਦੀ ਸ਼ਾਮ ਦੀ ਇਹਨੇ ਇਹਦੇ ਕੋ ਰঞ্জੀਤ ਕੋਲੋਂ ਇੱਕ ਕਾਪਾ ਹੈਗਾ ਖੰਡੇ ਵਰਗਾ ਇੱਕ ਮੋਟਰਸਾਈਕਲ ਹੈਗਾ ਪੰਜ ਮੋਬਾਈਲ ਫੋਨ ਮਿਲੇ ਨੇ। ਫੋਟੋਗ੍ਰਾਫਰ ਬੋਲੋ ਕਿੱਥੇ ਜਾ ਰਹੇ ਸੀ ਉਹਨਾਂ ਦਾ ਕੈਮਰਾ ਹੈਗਾ ਉਦੇ ਵੱਲੋਂ ਜਿਹੜਾ ਹੈਗਾ ਦੇਖੋ ਜਦੋਂ ਮੌਕੇ ਤੇ ਹੈਗਾ ਕੁਝ ਖੋਣ ਦੀ ਕੋਸ਼ਿਸ਼ ਕੀਤੀ ਮੋਬਾਈਲ ਫੋਨ ਔਰ ਪੈਸੇ ਤੇ ਪਰਸ ਵਗੈਰਾ ਖੋਕੀ ਲੈ ਕੇ ਗਏ ਕੁਝ ਕੁਝ ਨਹੀਂ